ਜੀ ਸਾਰਿਆਂ ਨੂੰ ਜੈ ਮਾਤਾ ਦੀ। ਅੱਜ ਸਵਾਗਤ ਕਰਦੇ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੂਰਨੀ ਪੈਦਲ ਯਾਤਰਾ ਤੇ ਆਜੋ ਤੁਹਾਨੂੰ ਲੈ ਕੇ ਚੱਲੀਏ। ਸਾਰਿਆਂ ਨੂੰ ਬਾਏ ਬਾਏ, ਬਾਏ ਬਾਏ ਕਰ ਦੋ ਸਾਹਿਬ।
ਸਾਹਿਬ ਜੀ ਬਾਏ, ਜੈ ਮਾਤਾ ਦੀ।
ਚਲੋ ਚਲੋ ਜੀ, ਕਪੂਰਥਲਾ ਬੱਸ ਸਟੈਂਡ ਪਹੁੰਚ ਗਏ ਹਾਂ। ਹੁਣ ਆਪਾਂ ਇੱਥੋਂ ਬਹਿੰਦੇ ਹਾਂ ਜਲੰਧਰ ਵਾਲੀ ਬੱਸੇ ਤੇ ਫਿਰ ਅੱਗੇ ਚੱਲਦੇ ਹਾਂ, ਮਿਲਦੇ ਤੁਹਾਨੂੰ ਜੀ। ਫਾਈਨਲੀ ਆਪਾਂ ਬੱਸ ਸਟੈਂਡ ਆ ਗਏ ਜਲੰਧਰ। ਹੁਣ ਇੱਥੋਂ ਆਪਾਂ ਫੜਦੇ ਆ ਅੱਗੇ ਦੀ ਬੱਸ ਹੁਸ਼ਿਆਰਪੁਰ ਦੀ। ਆਹ ਦੇਖ ਲਓ ਸਾਡੀ ਛੋਟੀ ਯੂਟਿਊਬਰ ਸਾਹਿਬ। ਚਲੋ, ਕਿੱਥੇ ਚੱਲੇ? ਮਾਤਾ ਦੇ, ਹਨਾ? ਆ ਗਈ ਆ ਤੇ ਹੁਣ ਅਸੀਂ ਜਾ ਰਹੇ ਹਾਂ। ਹਾਂਜੀ, ਹੁਣ ਕਿੱਥੇ ਜਾਣਾ ਤੁਸੀਂ? ਦੁਬਈ। ਉਹ ਚਿੰਤਪੁਰਨੀ, ਜੈ ਮਾਤਾ ਦੀ। ਨਮਸਤੇ, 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 ਨਮਸਤੇ। ਸੀਟਾਂ ਸੂਟਾਂ ਬੁੱਕ ਕਰ ਲਓ ਚਲੋ। ਸਾਹਿਬ, ਕਿੱਥੇ ਚੱਲਾ? ਸੋ ਫਾਈਨਲੀ ਆਪਾਂ ਪਹੁੰਚ ਗਏ ਹਾਂ ਹੁਸ਼ਿਆਰਪੁਰ ਤੇ ਹੁਣ ਆਪਾਂ ਇੱਥੋਂ ਚੌਹਾਲ ਦੀ ਆਟੋ ਫੜਦੇ ਆ। 12, 10 ਕੁ ਹੈਗੀਆਂ, ਬੱਚੇ ਪਾ ਕੇ 12। ਸੋ ਜਿੱਦਾਂ ਕਿ ਤੁਸੀਂ ਦੇਖ ਰਹੇ ਆ, ਹੁਣ ਸਾਨੂੰ ਆਟੋ ਨਹੀਂ ਮਿਲ ਰਹੀ, ਅਸੀਂ ਪੈਦਲ ਜਾ ਰਹੇ ਹਾਂ।
ਆ ਫੜ, ਆ ਫੜ।
ਸੋ ਧਿਆਨ ਨਾਲ ਵੀ ਫੋਨ ਫੜਨਾ, ਫੋਨ ਫੜਨਾ, ਖੋਹ ਲਵੇ ਕੋਈ।
ਇੱਧਰ ਭਾਵੇਂ ਚੱਲ ਜਾਓ।
ਆ ਦੇਖੋ ਸੰਗਤ ਜੀ, ਦੇਖੋ ਇਹਨਾਂ ਨੂੰ, ਇਹ ਜਾ ਰਹੇ ਨੇ।
ਫਾਈਨਲੀ ਝਬਾਲ ਪਹੁੰਚ ਗਏ ਆ। ਹਾਂਜੀ, ਚਲੋ ਲੰਗਰ ਲੁੰਗਰ ਛਕ ਕੇ ਤੇ ਫਿਰ ਚਾਹ ਚੂ ਪੀ ਕੇ ਫਿਰ ਅੱਗੇ ਚੱਲਦੇ ਆ। ਇੱਧਰ ਦੀ ਆਓ ਨਾ ਫਿਰ। ਇਹ ਬਾਬਾ ਲੱਖ ਦਾਤਾ ਸਰਕਾਰ।
ਪਾਣੀ ਬਾਹਰ ਆ ਲੋਕਾਂ ਨੂੰ।
ਚਮਚ ਦੇ ਦਿਓ ਇੱਕ, ਵਿਹਲਾ ਹੋਇਆ ਤਾਂ।
ਚੱਲ ਬਸ। ਚਲੋ ਫਾਈਨਲੀ ਹੁਣ ਪਹਿਲੀ ਪੌੜੀ। ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਹੁਣ ਪੈਦਲ ਯਾਤਰਾ ਸ਼ੁਰੂ ਹੋ ਚੁੱਕੀ ਆਪਣੀ।
ਮੈਂ ਕਰਦਾ ਵਲੌਗਿੰਗ, ਨਾਲ ਨਾਲ ਕਰਦਾ ਮੇਰੀ ਗੱਲ।
ਦੋਨੀ ਸਾਈਡ ਤੇ ਰਹੋ। ਵਾਕਿਆ ਹੁਣ ਪਤਾ ਲੱਗਾ ਕਿ ਚੜ੍ਹਾਈ ਚੜ੍ਹਨੀ ਔਖੀ ਹੋ ਜਾਣੀ ਆ।
ਇੱਧਰਲੀ ਸਾਈਡ ਆ।
ਸਾਰੇ ਥੋੜਾ ਨਾਲ ਨਾਲ ਰਹੋ। ਪਾਰੁਲ, ਕੀ ਹੋਇਆ ਹੁਣੇ ਹੀ? ਹਲੇ ਤਾਂ ਪਹਿਲੀ ਚੜ੍ਹਾਈ। ਬੋਲ ਸਾਚੇ ਦਰਬਾਰ ਕੀ।
ਸੋ ਗਾਇਸ, ਸਾਰੇ ਅੱਧੇ ਪਿੱਛੇ ਤੇ ਥੱਕ ਚੁੱਕੇ ਨੇ।
ਸੋ ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਆ, ਲੰਗਰ ਲੁੰਗਰ ਛਕ ਕੇ ਹੁਣ ਇਹਨਾਂ ਕੋਲ ਤੁਰ ਨਹੀਂ ਹੋ ਰਿਹਾ।
Yes guys.
ਲੰਗਰ ਇਹਨਾਂ ਨੇ ਖਾ ਲਿਆ ਜ਼ਿਆਦਾ। ਹਟ। ਬੈਗ ਦਾ ਕਰਕੇ ਆ। ਸੋ ਇਹ ਤਾਂ ਮਜ਼ਾਕ ਹੀ ਹੋ ਚੱਲਾ ਸੀ, ਤੂੰ ਗੁਣੀ ਮੇਰੇ ਮਗਰ ਪਵਾਤਾ ਉਹਨੂੰ।
ਦੇਖੋ ਗਾਇਸ।
ਗਰਮੀ ਬੜੀ ਹੈ। ਹਾਂਜੀ, ਚੱਕੋ।
ਬਾਬਿਆਂ ਨੇ ਕਿੱਥੇ ਜਾਣ ਦਾ ਪ੍ਰੋਗਰਾਮ ਬਣਾਇਆ ਈ?
ਬਾਬੇ ਕਿੱਥੇ ਜਾ ਰਹੇ ਹੋ?
ਚਲੋ ਵੀ ਸਾਰਿਆਂ ਨੇ ਬੋਲਣਾ।
ਜੈ ਮਾਤਾ ਦੀ ਬੋਲੋ ਸਾਰੇ ਵੀ। ਜੈ ਮਾਤਾ ਦੀ।
ਉਹਨੂੰ ਉਹਦੀ ਮੰਮੀ ਦੀ ਸਹੁੰ ਜਿਹੜਾ ਨਾ ਬੋਲੇ।
ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ।
ਬੋਲੋ।
ਜੈ ਮਾਤਾ ਦੀ।
ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ।
ਜੀਭ ਨਹੀਂ ਘਸਦੀ।
ਜੈ ਮਾਤਾ ਦੀ।
ਪਾਰੁਲ ਫਸਟ ਪ੍ਰਾਈਜ਼।
ਜੈ ਮਾਤਾ ਦੀ। ਭਾਜੀ, ਲੰਗਰ ਦੀਆਂ ਤਿਆਰੀਆਂ ਹੋ ਰਹੀਆਂ। ਸਾਡੀ ਸੰਗਤ ਪਿੱਛੇ ਰਹਿ ਗਈ ਆ।
ਠੰਡਾ ਕਰਨਾ, ਗਰਮ ਬਹੁਤ।
ਕੜ੍ਹੀ ਚੌਲ, ਕੜ੍ਹੀ ਚੌਲ। ਆ ਜਾਓ, ਕੜ੍ਹੀ ਤੇ
ਕੁਰਸੀ ਲੱਗੀ ਆ, ਉਹ ਤੇ ਗਲਾਸ ਨਾਲ ਠੰਡਾ ਕਰ ਦਵਾਂ।
ਕੜ੍ਹੀ ਚੌਲ, ਕੜ੍ਹੀ ਚੌਲ, ਕੜ੍ਹੀ ਚੌਲ, ਕੜ੍ਹੀ ਚੌਲ। ਲੱਗਦੇ ਹੀ ਰੁਪਈਏ, ਆ ਜਾਓ, ਆ ਜਾਓ, ਚਾਹ ਪੀਓ। ਚਾਹ ਚੂਹ ਪੀ ਕੇ ਕਾਇਮ ਹੋ ਜਾਓ ਵੀ ਹੁਣ ਚੱਲੀਏ ਅੱਗੇ। ਆ ਦੇਖੋ ਸੰਗਤ ਜੀ, ਇਹਨਾਂ ਦੇ ਚਿਹਰੇ ਹੈਗੇ ਕਿੰਨੇ ਜਾਣ ਵਾਲੇ, ਇਹ ਹੈਗੇ ਕਿੰਨੇ ਜਾਣ ਵਾਲੇ। ਜੈ ਮਾਤਾ ਦੀ ਸਾਰਿਆਂ ਨੂੰ। ਆਰਾਮ ਨਾਲ ਵੀ, ਆਰਾਮ ਨਾਲ, ਆਰਾਮ ਨਾਲ ਓਏ, ਹੌਲੀ ਚੱਲੋ, ਧਿਆਨ ਨਾਲ। ਆਹੋ, ਆ ਦੇਖੋ ਸਾਹਿਬ ਕੀ ਕਹਿ ਰਿਹਾ।
ਚੱਲ ਯਾਰ।
ਚਲੋ ਚਲੋ, ਖਿੱਚ ਕੇ ਮਾੜਾ ਤੁਰੋ। ਸਾਹਿਬ, ਕਿੱਦਾਂ ਦਾ ਲੱਗ ਰਿਹਾ ਯਾਤਰਾ ਤੇ ਜਾ ਕੇ ਤੈਨੂੰ? ਹੈਂ? ਅੱਛਾ। ਅੱਛਾ ਲੱਗ ਰਿਹਾ? ਨਹੀਂ? ਤੁਰ ਕੇ ਤਾਂ ਸਾਲਾ ਪਾਪਾ ਤੈਨੂੰ ਲੱਦ ਕੇ ਲਿਜਾਣ ਦਿਆ, ਤੈਨੂੰ ਤਾਂ ਅੱਛਾ ਲੱਗਣਾ ਹੀ ਆ। ਚਲੋ, ਜੈ ਮਾਤਾ, ਹੋਰ ਜੈ ਮਾਤਾ ਦੀ ਸਾਰਿਆਂ ਨੂੰ। ਸੋ ਆਪਾਂ ਕਾਫੀ ਪੈਂਡਾ ਦਾ ਕਰ ਲਿਆ ਵਾ, ਥੋੜੀ ਜਿਹੀ ਸਟੇ ਵੀ ਲਈ ਸੀਗੀ ਤੇ ਹੁਣ ਆਪਾਂ ਮਿਲਦੇ ਅੱਗੇ ਜਾ ਕੇ, ਕਿਉਂਕਿ ਪੈਂਡਾ ਸਾਡਾ ਬਹੁਤ ਜ਼ਿਆਦਾ, ਪੈਦਲ ਯਾਤਰਾ ਕਰਨੀ ਸੌਖੀ ਤਾਂ ਨਹੀਂ ਗੀ ਵੈਸੇ। ਬਾਕੀ ਮਾਤਾ ਦੀ ਕਿਰਪਾ ਆ, ਕੋਈ ਨਹੀਂ। ਜੈ ਮਾਤਾ ਦੀ ਸਾਰਿਆਂ ਨੂੰ।
ਮਾਤਾ ਰਾਣੀ ਆਪੇ ਸ਼ਕਤੀ ਦਊਗੀ ਤੁਹਾਨੂੰ ਤੁਰਨ ਦੀ।
ਸ਼ਕਤੀ ਦਊਗੀ ਤੁਹਾਨੂੰ ਮਾਤਾ ਰਾਣੀ ਤੁਰਨ ਦੀ। ਤੁਰੋ ਵੀ ਨਾ ਫੇਰ।
ਵਧੀਆ।
ਹਾਂਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਪੈਦਲ ਯਾਤਰਾ?
ਬਹੁਤ ਵਧੀਆ। ਜਿੱਦਾਂ ਮਾਂ ਨੇ ਬੁਲਾਇਆ।
ਚਲੋ, ਮਿਲਦੇ ਤੁਹਾਨੂੰ ਅੱਗੇ ਜਾ ਕੇ। ਜੈ ਮਾਤਾ ਦੀ। ਡੋਸੇ ਦਾ ਲੰਗਰ ਆ ਗਿਆ ਵਾ। ਹਾਂਜੀ, ਹਾਂਜੀ, आप डोसे खा के जाओगे, मेरे को पता है। ਚਲੋ।
ਸਾਰੀ ਸੰਗਤ ਹੁਣ ਡੋਸੇ
ਆ ਜਾਓ, ਡੋਸੇ ਖਾਓ ਹੁਣ।
ਆ ਜਾਓ, ਹੁਣ ਡੋਸੇ ਖਾਈਏ ਆਪਾਂ। ਆ ਦੇਖੋ ਜੀ, ਡੋਸੇ ਲੱਗੇ ਹੋਏ ਆ।
ਪਾਣੀ ਪਿਲਾ ਦੇ।
ਹਾਂ।
ਗੁੱਗੂ। ਚਲੋ ਹੁਣ ਆ ਜਾਓ, ਡੋਸਿਆਂ ਦਾ ਲੰਗਰ ਆ, ਡੋਸੇ ਖਾਓ ਤੇ ਫਿਰ ਅੱਗੇ ਵਧੋ।
ਭਾਈ, ਬਹੁਤ ਟਾਈਮ ਲੱਗਣਾ ਯਾਰ, ਇੱਕ ਇੱਕ ਡੋਸਾ ਖਾਂਦਾ ਬਹੁਤ ਲੱਗਦਾ।
ਲਾਈਨ ਬਹੁਤ।
ਦੇਖੋ, ਮੌਂਕੀ ਹੈ, ਮੌਂਕੀ।
ਹੋਰ ਬਹੁਤ ਦੂਰ ਆ।
ਜੈ ਮਾਤਾ ਦੀ ਬੋਲੋ ਸਾਰੇ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਕਿਆ ਬਾਤ ਹੈ, ਵਾਹ ਜੀ ਵਾਹ, ਮਹਾਮਾਈ। ਯਾਰ, ਜੈ ਮਾਤਾ ਦੀ ਸਾਰਿਆਂ ਨੂੰ। ਚਲੋ, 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 ਰੁਕਣਾ ਨਹੀਂ ਹੈਗਾ, ਤੁਰੇ ਚਲੋ। ਅੱਗੇ ਵਧੋ, ਅੱਗੇ ਛੇਤੀ। ਹੋ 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 ਹੋ, ਬਹੁਤੇ ਬੁਰੇ ਹਾਲ ਹੈ। ਦੇਖੋ ਸੰਗਤ ਜੀ ਇਹਨਾਂ ਦੇ ਹਾਲ, ਦੇਖੋ ਸੰਗਤ ਜੀ ਇਹਨਾਂ ਦੇ ਚਿਹਰੇ ਦੇਖੋ ਇਹਨਾਂ ਦੇ। ਇਹ ਪੈਦਲ ਜਾਣਾ ਸੀਗਾ ਇਹਨਾਂ ਨੇ ਮਾਤਾ ਦੇ। ਆਜੋ, ਆਜੋ। ਇਹ ਪੈਦਲ ਜਾਣਾ ਇਹਨਾਂ ਨੇ ਮਾਤਾ ਦੇ, ਇਹਨਾਂ ਦੇ ਚਿਹਰੇ ਦੇਖੋ ਸੰਗਤ ਜੀ।
ਚਿਹਰੇ ਕਾਹਦੇ, ਚਿਹਰੇ ਨਹੀਂ ਹੁੰਦੇ। ਚਿਹਰਿਆਂ ਦੀ ਟੈਨਸ਼ਨ ਨਾ ਲਓ। ਚਿਹਰਿਆਂ ਦੇ।
ਜੈ ਮਾਤਾ ਦੀ ਜੀ। ਓਹੋ, ਜੈ ਮਾਤਾ ਦੀ। ਥੱਕ ਹੋ ਗਿਆ। ਬਸ ਰਹਿ ਗਿਆ ਥੋੜ੍ਹਾ ਜਿਹਾ ਹੋਰ ਸਫ਼ਰ, ਫਿਰ ਥੋੜ੍ਹੀ ਦੇਰ ਆਰਾਮ ਕਰਾਂਗੇ, ਫਿਰ ਅੱਗੇ ਚੱਲਾਂਗੇ। ਚਲੋ ਵੀ ਸਾਰੇ ਬੋਲੋ, ਉੱਚੀ ਬੋਲੋ, ਰਲ ਕੇ ਬੋਲੋ। ਚੜ੍ਹ ਜੋ ਚੜ੍ਹਾਈਆਂ, ਮਾਂ ਆਪ ਬੁਲਾਵੇ, ਚਿੱਠੀਆਂ ਪਾਵੇ, ਸਾਨੂੰ ਨਹੀਂ ਸੁਣਿਆ। ਸਾਰੇ ਬੋਲੋ, ਉੱਚੀ ਬੋਲੋ। ਚੱਲੇ ਮੰਦਰਾਂ ਨੂੰ, ਪਹੁੰਚ ਚੱਲੇ, ਥੱਕ ਗਏ ਸਾਰੇ। ਅਗਲੇ ਬੋਲੋ, ਉਹ ਪਿਛਲੇ ਵੀ ਬੋਲੋ। ਛੇਤੀ ਤੁਰ ਪੋ, ਹਨੇਰਾ ਹੋਣ ਵਾਲਾ। ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ। ਚਲੋ, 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 10 ਕਿਲੋਮੀਟਰ ਰਹਿ ਗਿਆ ਹੋਰ ਗਗਰੇਟ। ਖਿੱਚ ਕੇ, ਖਿੱਚ ਕੇ, ਖਿੱਚ ਕੇ ਤੁਰਨਾ ਯਾਰ ਸਾਰੇ ਹੀ। ਚਲੋ, ਚਲੋ, ਜੈ ਮਾਤਾ ਦੀ।
ਆਪਾਂ 3-4 ਕਿਲੋਮੀਟਰ ਤੁਰ ਚੁੱਕੇ ਆਂ ਤੇ ਇਹਨਾਂ ਦੀ ਹਾਲਤ ਤੁਸੀਂ ਦੇਖ ਸਕਦੇ। ਮਾਤਾ ਦੀ ਜੈ, ਮਾਤਾ ਦੀ ਜੈ, ਮਾਤਾ ਦੀ।
ਜੈ ਮਾਤਾ ਦੀ। ਸੋ ਗਾਇਜ਼, ਹੁਣ ਆਪਾਂ 3-4 ਕਿਲੋਮੀਟਰ ਤੁਰ ਚੁੱਕੇ ਆ ਆਲਰੇਡੀ ਤੇ ਹੱਲੇ ਆਪਣਾ 10-12 ਕਿਲੋਮੀਟਰ ਰਹਿੰਦਾ ਵਾ ਗਗਰੇਟ। ਸੋ ਆਪਾਂ ਪਹੁੰਚ ਕੇ ਤੁਹਾਨੂੰ ਦੁਬਾਰਾ ਮਿਲਦੇ ਆ। ਹਾਲਤ ਬਹੁਤ ਖਰਾਬ ਹੋ ਗਈ ਆਪਣੀ ਇੰਨਾ ਕੁ ਤੁਰ ਕੇ, ਹੁਣ ਅੱਗੇ ਹੱਲੇ ਹੋਰ ਤੁਰਨਾ। ਸੋ ਮਿਲਦੇ ਆ ਥੋੜੀ ਦੇਰ ਬਾਅਦ।
ਪਿਛਲੇ ਵੀ ਬੋਲੋ।
ਜੈ ਮਾਤਾ ਦੀ।
ਰਲ ਮਿਲ ਬੋਲੋ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
ਚੜ੍ਹ ਜੋ ਚੜ੍ਹਾਈਆਂ।
ਜੈ ਮਾਤਾ ਦੀ।
ਮਾਂ ਆਪ ਬੁਲਾਉਂਦੀ।
ਜੈ ਮਾਤਾ ਦੀ।
ਚਿੱਠੀਆਂ ਪਾਉਂਦੀ।
ਜੈ ਮਾਤਾ ਦੀ।
ਸ਼ਕਤੀ ਦਿੰਦੀ।
ਜੈ ਮਾਤਾ ਦੀ।
ਚੜ੍ਹ ਜੋ ਚੜ੍ਹਾਈਆਂ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
ਰਲ ਮਿਲ ਬੋਲੋ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਮੈਨੂੰ ਨਹੀਂ ਸੁਣਦਾ।
ਜੈ ਮਾਤਾ ਦੀ।
ਉੱਚੀ ਬੋਲੋ।
ਜੈ ਮਾਤਾ ਦੀ।
ਜੀਭ ਨਹੀਂ ਘਸਦੀ।
ਜੈ ਮਾਤਾ ਦੀ।
ਜ਼ੋਰ ਨਹੀਂ ਲੱਗਦਾ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
ਚੜ੍ਹ ਜੋ ਚੜ੍ਹਾਈਆਂ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਉੱਚੀ ਬੋਲ। ਬਹੁਤ ਜ਼ਿਆਦਾ ਚੜ੍ਹਾਈ ਚੜ੍ਹੀ ਆਪਾਂ ਤੇ ਮਾਤਾ ਦੀ ਕਿਰਪਾ ਨਾਲ ਗਗਰੇਟ ਦੇ ਲਾਗੇ ਪਹੁੰਚ ਚੱਲੇ ਆਪਾਂ। ਲਗੇਜ ਬਹੁਤ ਜ਼ਿਆਦਾ ਮੇਰੇ ਤੋਂ, ਇੱਕ ਬੈਗ ਪਿੱਛੇ ਆ, ਉੱਤੇ ਬਿਸਤਰਾ, ਫਿਰ ਇੱਕ ਅੱਗੇ ਬੈਗ ਤੇ ਸਾਹਿਬ ਦੀ ਮਾਤਾ ਵਿਹਲੇ। ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ।
ਹਾਂਜੀ ਗਾਇਸ, ਪਾਰੁਲ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਪਾਰੁਲ ਜੀ, ਤੁਹਾਡਾ ਇੰਟਰਵਿਊ ਲੈਣਾ, ਮੈਂ ਥੱਕਿਆ ਹੋਇਆ ਦਾ।
ਮੈਂ ਤਾਂ ਬਹੁਤ ਜ਼ਿਆਦਾ ਥੱਕ ਗਈ ਹਾਂ।
ਆ ਦੇਖ, ਸਭ ਤੋਂ ਮੋਹਰੇ ਸੀ ਇਹ ਫਸਟ ਪ੍ਰਾਈਜ਼ ਵਾਲੀ, ਹੁਣ ਲਾਸਟ ਤੇ ਆ। ਮਾਤਾ ਦੀ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਚੜ੍ਹਾਈ ਥੋੜੀ ਸਖਤ ਸੀ ਤੇ ਬੰਦਿਆਂ ਦੀ ਹਾਲਤ ਥੋੜੀ ਨਾਜ਼ੁਕ ਹੋ ਗਈ ਆ। ਬਾਕੀ ਮਾਤਾ ਦੇ ਆਸ਼ੀਰਵਾਦ ਨਾਲ ਸਾਰੇ ਤੁਰੇ ਤੇ ਜਾ ਰਹੇ ਆ। ਚੜ੍ਹਾਈ ਵੀ ਔਖੀ ਹੋ ਰਹੀ ਹੈ ਤੇ
ਬੰਦੇ ਵੀ ਢਿੱਲੇ ਪੈ ਰਹੇ ਆ।
ਸੂਰਜ ਵੀ ਡੁੱਬ ਗਿਆ ਤੇ ਬੰਦੇ ਵੀ ਢਿੱਲੇ ਪੈ ਰਹੇ ਆ। ਚਲੋ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ, ਜੈ ਮਾਤਾ ਦੀ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਹਨੇਰਾ ਹੋ ਗਿਆ ਤੇ ਅਸੀਂ ਹਲੇ ਗਗਰੇਟ ਨਹੀਂ ਪਹੁੰਚੇ। ਗਗਰੇਟ ਹਲੇ ਵੀ ਸਾਡੇ ਕੋਲ 7 ਕਿਲੋਮੀਟਰ ਹੋਣਾ ਨਾ, 7-8 ਕਿਲੋਮੀਟਰ ਦੂਰ ਆ ਤੇ ਸਾਡੀ ਸਟੇ ਗਗਰੇਟ ਜਾ ਕੇ ਆ। ਜੈ ਮਾਤਾ ਦੀ।
ਆਪਾਂ ਪਹੁੰਚ ਕੇ ਵਲੌਗ ਬਣਾ।
ਚਲੋ, ਪਹੁੰਚ ਕੇ ਮਿਲਦੇ ਆ, ਕਿਉਂਕਿ ਹਨੇਰਾ ਹੋ ਗਿਆ, ਵੀਡੀਓ ਨਹੀਂ ਬਣ ਰਹੀ। ਜੈ ਮਾਤਾ ਦੀ। ਜਿੱਦਾਂ ਕਿ ਹੁਣ ਤੁਸੀਂ ਦੇਖ ਰਹੇ ਹੋ, ਆਪਾਂ ਥੋੜੀ ਸਟੇ ਲਈ ਹੈ। ਬਾਕੀ ਸਟੇ ਲੈ ਕੇ ਅੱਗੇ ਚੱਲਦੇ ਆ। ਥੋੜੀ ਦੇਰ ਆਰਾਮ ਕਰ ਲਓ ਵੀ।
ਉਹ ਨੈਟ ਆ ਗਿਆ।
ਪੰਛੀ।
ਪਾਣੀ ਪੂਣੀ ਵੀ ਭਰ ਲਓ ਨਾਲੇ।
पंछी बनूं उड़ती फिरूं मस्त गगन में।
ਆਹ ਨਹੀਂ ਥੱਕੀ ਕੁੜੀ ਵੀ, ਵਾਕਿਆ ਹੀ ਬਹੁਤ ਜ਼ਿਆਦਾ ਪੈਂਡਾ ਦੋਨਾਂ ਬੱਚਿਆਂ ਨੇ ਤੈਅ ਕੀਤਾ। ਵੈਰੀ ਗੁੱਡ, ਸ਼ਾਬਾਸ਼ ਮੇਰੇ ਵੱਲੋਂ ਮੇਰੇ ਪੁੱਤਰੋ ਸ਼ੇਰੋ। ਜੈ ਮਾਤਾ ਦੀ ਬੋਲ ਕੇ ਆਪਾਂ ਇੱਦਾਂ ਅੱਗੇ ਤੁਰ ਪੈਣਾ। ਚਲੋ ਚਲੋ, ਆਪਾਂ ਨੂੰ ਫਾਈਨਲੀ ਲੰਗਰ ਵੀ ਮਿਲ ਗਿਆ।
ਤੇ ਰੈਸਟ ਕਰਨ ਨੂੰ ਅੱਗੇ ਹਾਲ ਵੀ ਮਿਲ ਗਿਆ। ਤੇ ਅੱਜ ਸਟੇ ਕਰਾਂਗੇ ਇੱਥੇ ਗਗਰੇਟ ਹਨੂਮਾਨ ਮੰਦਿਰ ਤੇ ਸਵੇਰ ਨੂੰ ਆਪਾਂ ਚੱਲਦੇ ਆਂ ਅੱਗੇ। ਜੈ ਮਾਤਾ ਦੀ ਸਾਰਿਆਂ ਨੂੰ। ਥੋੜੀ ਦੇਰ ਤੱਕ ਦੇਖਦੇ, ਲਾਈਵ ਵੀ ਹੁੰਨੇ ਆ। ਜੈ ਮਾਤਾ ਦੀ। ਹਨੂਮਾਨ ਮੰਦਿਰ ਦੇ ਵਿੱਚ ਚਲੋ ਆਪਾਂ ਨੂੰ ਫਾਈਨਲੀ ਸਟੇ ਮਿਲ ਗਈ ਆ। ਬਹੁਤ ਵਧੀਆ ਸਿਸਟਮ ਆ, ਪੱਖੇ ਚੱਲ ਰਹੇ ਆ, ਗੱਦੇ ਗੁੱਦੇ ਲੱਗੇ ਆ ਤੇ ਰੈਸਟ ਕਰ ਰਹੇ ਬੰਦੇ ਆਪਣੇ, ਹੁਣ ਥੱਕ ਗਏ ਆ। ਫੋਨ ਚਾਰਜਰ ਦੀ ਵੀ ਸੁਵਿਧਾ ਵਾ। ਤੇ ਚਲੋ ਹਾਲਾਤ ਤਾਂ ਸਾਰਿਆਂ ਦੇ ਦੇਖ ਹੀ ਲਏ ਤੁਸੀਂ, ਥਕਾਵਟ ਬਹੁਤ ਜ਼ਿਆਦਾ ਹੋ ਗਈ ਹੈ ਤੇ ਹੁਣ ਆਰਾਮ ਕਰਨ ਲੱਗੇ ਆ ਤੇ ਮਿਲਦੇ ਤੁਹਾਨੂੰ ਸਵੇਰ ਨੂੰ। ਸਵੇਰ ਨੂੰ ਆਪਾਂ ਜਾਣਾ ਮੰਦਿਰ। ਜੈ ਮਾਤਾ ਦੀ।